ਆਕਾਸ਼ ਵੱਲ ਜਾਂਦੇ ਦਿਸਦੇ ਨੇ, ਦੂਰ ਦੂਰ ਤੱਕ ਸਿੱਖਾਂ ਨੇ ਦੇਖੇ, ਕੋਈ ਤੀਰ ਮਿਲਿਆ ਹੀ ਨਹੀਂ। ਖਾਲੀ ਹੱਥ ਆ ਗਏ। ਮੈਂ ਮਹਾਰਾਜ ਜੀ, ਕੋਈ ਤੀਰ ਟਿਕਿਆ ਹੀ ਨਹੀਂ। ਗੁਰੂ ਜੀ ਬੜੇ ਅਭਿਆਸੀ ਸਨ। ਇੱਥੇ ਮਹਾਰਾਜਾ ਨੇ ਦਿੱਲੀ ਤੀਰ ਛੱਡਿਆ, ਚਮਕੌਰ ਦੀ ਗੜ੍ਹੀ ਵਿੱਚ ਤੀਰ ਛੱਡਿਆ, ਕਿੰਨੇ ਕਿੰਨੇ ਕੋਹ ਤੱਕ ਮਹਾਰਾਜਿਆਂ ਦਾ ਤੀਰ ਜਾਂਦਾ ਸੀ, ਬਾਗ ਵਿੱਚ ਵੜ ਜਾਂਦੇ ਨੇ। ਚਲੋ ਵਿਚਾਰ, ਤੀਰ ਮਿਲੇ ਨਹੀਂ। ਕਹਿੰਦੇ ਜੀ ਵੀ ਤੀਰ ਤਾਂ ਕੋਈ ਜਾਂਦੇ ਦਿਸਦੇ ਨੇ, ਆਉਂਦੇ ਡਿੱਗਦੇ ਦਿਸੇ ਨਹੀਂ। ਗੁਰੂ ਜੀ ਨੇ ਕਿਹਾ, ਭਾਈ ਤੁਹਾਨੂੰ ਇਹ ਸਮਝਾਇਆ ਹੈ, ਪ੍ਰਮਾਣ ਦੇ ਕੇ ਸਮਝਾਇਆ ਵੀ ਜਿਹੜਾ ਆਇਆ ਸੀ ਸਾਧੂ, ਉਹ ਨਾਰਦ ਮੁਨੀ ਸੀ। ਸਵਰਗ ਲੋਕ ਦੇ ਪੰਛੀ, ਹਮਾਈ ਪੰਛੀ ਜਿਨ੍ਹਾਂ ਨੂੰ ਕਹਿੰਦੇ ਨੇ, ਤੇ ਪੁਰੀਆਂ ਦੇ ਵਿੱਚ ਵਿਚਰਦੇ ਨੇ, ਉਹਨਾਂ ਪੰਛੀਆਂ ਦੇ ਖੰਭ ਸਨ, ਉਹ ਇਸ ਦੁਨੀਆ ਵਿੱਚ ਨਹੀਂ ਰਹਿ ਸਕਦੇ, ਉਸ ਲੋਕ ਦੇ ਸਨ, ਉਸ ਲੋਕ ਵਿੱਚ ਲੈ ਗਏ। ਤੀਰ ਨਾਲ ਜੜ ਦਿੱਤੇ ਆਪਾਂ ਨੇ, ਤੀਰਾਂ ਨੂੰ ਵੀ ਲੈ ਗਏ। ਬੋਲੋ
ਸਤਿਨਾਮ ਸ੍ਰੀ ਵਾਹਿਗੁਰੂ।
ਇਸੇ ਤਰ੍ਹਾਂ ਤੁਹਾਨੂੰ ਸਮਝਾਏ, ਜਿਹੜੀ ਬਾਣੀ ਹੈ ਸੱਚਖੰਡ ਤੋਂ ਆਈ ਹੈ।